ਤੁਸੀਂ ਮਿਸਾਲ ਦੇ ਤੌਰ ਤੇ ਪੋਲੀਟੀਕਲ ਲੀਡਰਾਂ ਦੇ ਨਾਲ ਜਿਹੜੇ ਛੁੱਟਭਈਏ ਟਾਈਪ ਲੀਡਰ ਅਟੈਚ ਹੁੰਦੇ ਨੇ, ਉਹਨਾਂ ਦੀ ਗੱਲ ਕੀਤੀ, ਅਸਲ ਦੇ ਵਿੱਚ ਉਹ ਹੈਂਚਮੈਨ ਨੇ ਆਪਣੇ ਇਲਾਕੇ ਦੇ ਵਿੱਚ।
Yes.
ਤੇ ਇਸ ਤੋਂ ਜੁੜਦਾ ਹੀ ਇੱਕ ਵੱਡਾ ਸਵਾਲ ਹੁੰਦਾ ਹੈ, ਜਿਹੜੀ ਆਜ਼ਾਦੀ, ਅਫਸਰਾਂ ਨੂੰ ਕੰਮ ਕਰਨ ਦੀ ਆਜ਼ਾਦੀ, ਬਿਊਰੋਕ੍ਰੇਸੀ ਜਾਂ ਤੁਹਾਡੀ ਪੁਲਿਸ ਕਿੰਨੀ ਕੁ ਇੰਡੀਪੈਂਡੈਂਟ ਹੈ, ਤੁਹਾਡਾ ਥਾਣਾ ਥਾਣੇਦਾਰ, ਤੁਹਾਡਾ ਐਸਐਚਓ ਜਿਹੜਾ ਹੈ, ਤੁਹਾਡਾ ਐਸਐਸਪੀ ਹੈ, ਉਹ ਕਿਸ ਨੇ ਲਾਣਾ ਹੈ, ਉਹਨੂੰ ਕਿੰਨੀ ਦੇਰ ਤੁਸੀਂ ਕੰਮ ਕਰਨ ਦਾ ਮੌਕਾ ਦੇਣਾ, ਤੁਹਾਡਾ ਡੀਜੀਪੀ ਆ, ਜੋ ਐਕਟਿੰਗ ਡੀਜੀਪੀ ਨੇ ਸਾਡੇ, ਡੀਜੀਪੀ ਕਿਸ ਨੇ ਲਾਣਾ ਹੈ, ਕੀ ਉਸ ਦਾ ਪੈਰਾਮੀਟਰ, ਉਹ ਕਿੰਨਾ ਕੁ ਆਜ਼ਾਦ ਹੈ, ਆਪਣੇ ਜ਼ਿਲ੍ਹਿਆਂ ਦੇ ਐਸਐਸਪੀਜ਼ ਨੂੰ ਕੀ ਉਹ ਆਪਣੀ ਮਰਜ਼ੀ ਤੇ ਮੈਰਿਟ ਦੇ ਹਿਸਾਬ ਨਾਲ ਵਰਤ ਸਕਦਾ ਹੈ, ਕਮਿਸ਼ਨਰ ਆਫ ਪੁਲਿਸ ਕੀ ਦਿੱਲੀ ਜਾ ਕੇ ਹਾਜ਼ਰੀਆਂ ਭਰ ਕੇ ਆਪਣੇ ਪਲਮ ਪੋਸਟਿੰਗਸ ਲੈਣਗੇ? ਇਹ ਜਿਹੜੇ ਐਸਪੈਕਟਸ ਨੇ, ਇਹਨਾਂ ਨੂੰ ਤਾਂ ਇੱਕ ਸਿਸਟਮੈਟਿਕ ਕਰੈਕਸ਼ਨ ਦੀ ਲੋੜ ਹੈ, ਜੋ ਕਿ ਹੋ ਨਹੀਂ ਪਾਈਆਂ। ਅਸੀਂ ਅਕਾਲੀ ਦਲ ਦੇ ਸਮੇਂ ਤੋਂ ਦੇਖਿਆ ਵੀ ਉਹਨਾਂ ਨੇ ਹਲਕੇ ਇੰਚਾਰਜ ਲਾਤੇ ਸੀਗੇ, ਵੀ ਕਿਹਾ ਸੀ ਭਾਵੇਂ ਸਾਡਾ ਜਿੱਤਿਆ ਹੋਇਆ, ਭਾਵੇਂ ਹਾਰਿਆ ਹੋਇਆ ਐਮਐਲਏ ਹੈ, ਚਾਹੇ ਹਾਰਿਆ ਹੋਇਆ ਲੀਡਰ ਹੈ, ਤੁਸੀਂ ਜਾ ਕੇ ਰਿਪੋਰਟਿੰਗ ਉਹਨੂੰ ਕਰਨੀ ਹੈ ਤੇ ਉਸਨੇ ਤੈਅ ਕਰਨਾ ਕਿ ਇਲਾਕੇ ਦੇ ਵਿੱਚ ਐਸਐਚਓ ਕਿਹੜੇ ਲੱਗਣੇ ਨੇ। ਅਸਲ ਦੇ ਵਿੱਚ ਤਾਂ ਜੜ ਉੱਥੋਂ ਸ਼ੁਰੂ ਹੁੰਦੀ ਹੈ ਤੇ ਇਹੀ ਕਲਚਰ ਕਾਂਗਰਸ ਨੇ ਚੱਕਿਆ ਤੇ ਅੱਜ ਵੀ ਕਮੋਵੇਸ਼ ਪਰਨਾਲਾ ਉੱਥੇ ਦਾ ਉੱਥੇ ਹੀ ਹੈ। ਸੋ ਅਫਸਰਾਂ ਦਾ ਇੰਡੀਪੈਂਡੈਂਟ, ਨਿਰਪੱਖ ਹੋਣਾ, ਆਜ਼ਾਦ ਹੋਣਾ ਜਾਂ ਉਹਨਾਂ ਨੂੰ ਅਜਿਹੀ ਆਜ਼ਾਦੀ ਦੇਣਾ।